ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਵਿੱਚ IELTES ਅਤੇ ਸਟੱਡੀ ਵੀਜ਼ੇ ਤੇ ਵੱਖ-ਵੱਖ ਦੇਸ਼ਾਂ ਵਿੱਚ ਜਾਣ ਵਾਲੇ ਬੱਚਿਆਂ ਨੂੰ ਬਿਹਤਰ ਸਹੂਲਤ ਦੇਣ ਤੋਂ ਬਾਅਦ ਹੁਣ Manocha Overseas ਨੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਵੱਖ-ਵੱਖ ਦੇਸ਼ਾਂ ਵਿੱਚ ਸਟੱਡੀ ਵੀਜ਼ੇ ਤੇ ਬਾਹਰ ਭੇਜਣ ਲਈ ਆਪਣੀ ਨਵੀਂ ਬ੍ਰਾਂਚ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ una ਗੌਰਮੈਂਟ ਕਾਲਜ ਦੇ ਬਿਲਕੁਲ ਸਾਹਮਣੇ ਖੋਲ੍ਹ ਕੇ ਵੱਡੀ ਸੁਗਾਤ ਦਿੱਤੀ ਹੈ, ਜਿਸ ਨਾਲ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੜਕੇ ਲੜਕੀਆਂ IELTES ਦੇ ਨਾਲ ਨਾਲ ਸਟੱਡੀ ਵੀਜ਼ੇ ਤੇ ਵੱਖ-ਵੱਖ ਕੰਟਰੀਆਂ ਜਿਵੇਂ ਕਿ Canada, America, UK, German ਅਤੇ ਨਿਊਜ਼ੀਲੈਂਡ ਦੇਸ਼ਾਂ ਵਿੱਚ ਹੁਣ ਆਸਾਨ ਤਰੀਕੇ ਨਾਲ Manocha Overseas ਦੇ ਮਾਧਿਅਮ ਨਾਲ ਜਾ ਸਕਦੇ ਹਨ। ਜਿਸ ਲਈ ਅੱਜ ਰਸਮੀ ਤੌਰ ਤੇ ਬ੍ਰਾਂਚ ਦਾ ਉਦਘਾਟਨ ਕਾਂਗਰਸ ਦੇ ਸੀਨੀਅਰ ਲੀਡਰ ਸਤਪਾਲ ਰਾਏਜ਼ਾਦਾ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਵੱਡੀ ਤਾਦਾਦ ਵਿੱਚ ਸ਼ਹਿਰ ਵਾਸੀ ਹਾਜ਼ਰ ਸਨ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਮੈਨੇਜਿੰਗ ਡਾਇਰੈਕਟਰ Manocha Overseas ਤੋਂ ਹਰਸ਼ਿਤ ਮਨੋਚਾ ਨੇ ਕਿਹਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਹਿਮਾਚਲ ਤੋਂ ਲੋਕਾਂ ਦੀ ਮੰਗ ਸੀ ਕਿ Manocha Overseas ਦੀ ਬ੍ਰਾਂਚ ਹਿਮਾਚਲ ਵਿੱਚ ਵੀ ਖੋਲ੍ਹੀ ਜਾਵੇ ਅਤੇ ਹੁਣ ਅਸੀਂ ਲੋਕਾਂ ਦੀ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਇਹ ਬ੍ਰਾਂਚ ਗੌਰਮੈਂਟ ਕਾਲਜ una ਦੇ ਬਿਲਕੁਲ ਸਾਹਮਣੇ ਖੋਲ੍ਹ ਕੇ ਪੂਰੀ ਕੀਤੀ ਹੈ ਅਤੇ ਹੁਣ ਹਿਮਾਚਲ ਦੇ ਨੌਜਵਾਨ ਲੜਕੇ ਲੜਕੀਆਂ ਆਸਾਨ ਤਰੀਕੇ ਨਾਲ ਵੱਖ-ਵੱਖ ਦੇਸ਼ਾਂ ਦੇ ਵੀਜ਼ੇ ਆਸਾਨੀ ਨਾਲ ਲਗਾ ਸਕਦੇ ਹਨ। ਉਹਨਾਂ ਕਿਹਾ ਕਿ ਵਧੇਰੇ ਜਾਣਕਾਰੀ ਲਈ ਉਹ Manocha Overseas ਦੀ ਬ੍ਰਾਂਚ una ਵਿਖੇ ਸੰਪਰਕ ਕਰਨ। Una ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਰ, ਪਹਿਲਾਂ ਤਾਂ ਬਹੁਤ ਸ਼ੁਕਰੀਆ ਤੁਸੀਂ ਆਏ, ਤੁਸੀਂ ਸਪੋਰਟ ਕਰਦੇ ਆ ਰਹੇ ਹੋ Manocha Overseas ਨੂੰ। Manocha Overseas ਵੀ ਟਰਸਟ ਬਣਾ ਕੇ ਰੱਖਿਆ ਹੋਇਆ, ਇੱਕ ਜੈਨੂਇਨ ਗਾਈਡੈਂਸ, ਇੱਕ ਜੈਨੂਇਨ ਸਲਾਹ ਦੇ ਰਿਹਾ ਹੈ ਕਾਫੀ ਸਾਲਾਂ ਤੋਂ। ਤੇ ਨੰਗਲ ਦੇ ਨਾਲ ਨਾਲ ਸਾਨੂੰ una ਤੋਂ ਕਾਫੀ ਦੇਰ ਤੋਂ ਡਿਮਾਂਡ ਆ ਰਹੀ ਸੀ ਕਿ ਸਾਡਾ ਇੰਸਟੀਚਿਊਟ una ਵੀ ਹੋਵੇ। ਤੇ ਅਸੀਂ una ਅੱਜ ਕਾਲਜ ਦੇ ਆਪੋਜ਼ਿਟ, ਸਰਕਾਰੀ ਕਾਲਜ ਦੇ ਆਪੋਜ਼ਿਟ ਖੋਲ੍ਹਿਆ ਹੈ। ਇੱਥੇ IELTS, PTE, spoken English ਦੇ ਨਾਲ ਨਾਲ study visa ਦੀ ਸਰਵਿਸਿਜ਼ ਜਿਵੇਂ ਕਿ Canada, UK, Australia, Germany, New Zealand ਵਰਗੀ ਕੰਟਰੀਆਂ 'ਚ ਆਪਾਂ ਦਿੰਦੇ ਆ ਰਹੇ ਹਾਂ। ਤੇ ਸਾਡਾ ਸਕਸੈਸ ਰੇਟ ਬਹੁਤ ਹੀ ਅੱਛਾ ਹੈ। ਸਕਸੈਸ ਰੇਟ ਦੇ ਨਾਲ ਨਾਲ ਅਸੀਂ ਗਾਈਡ ਕਰਦੇ ਹਾਂ ਬੱਚੇ ਨੂੰ ਕਿ ਉਹਨਾਂ ਦਾ ਫਿਊਚਰ ਕਿਹੜੀ ਕੰਟਰੀ 'ਚ ਜਾਂ ਕਿਹੜੇ ਪ੍ਰੋਗਰਾਮ ਦੇ ਵਿੱਚ ਬੱਚਾ ਵਧੀਆ ਬਣਾ ਸਕਦਾ ਹੈ, ਭਵਿੱਖ ਕਿਵੇਂ ਵਧੀਆ ਬਣਾ ਸਕਦਾ ਹੈ। ਪਲੱਸ ਉਸ ਤੋਂ ਜ਼ਿਆਦਾ ਸਾਨੂੰ ਬਹੁਤ ਕੰਪਲੇਂਟਸ ਆਉਂਦੀ ਸੀ ਨਵਾਂ ਸ਼ਹਿਰ, ਚੰਡੀਗੜ੍ਹ, ਮੋਹਾਲੀ ਕਿ ਸਾਡੇ ਨਾਲ ਠੱਗਾ ਠੋਰੀ ਹੋਈ ਹੈ ਜਾਂ ਪੈਸੇ ਫਸੇ ਹੈ। ਤੇ ਆਪਾਂ ਉਹ ਚੀਜ਼ਾਂ ਬੱਚੇ ਨੂੰ ਐਜੂਕੇਟ ਕਰਦੇ ਹਾਂ। ਕਈ ਵਾਰ ਬੱਚੇ ਗਲਤ ਏਜੰਟ ਕੋਲ ਫਸ ਜਾਂਦੇ ਕਿਉਂਕਿ ਉਹਨਾਂ ਦੀ ਫਾਈਲ ਪ੍ਰੋਸੈਸ ਹੀ ਨਹੀਂ ਹੋ ਸਕਦੀ, ਤੇ ਉਸ 'ਚ ਆਪਾਂ ਉਹਨਾਂ ਨੂੰ ਮਨਾ ਕਰ ਦਿੰਦੇ ਤੇ ਆਪਾਂ ਉਹ ਫਿਰ ਨਿਰਾਸ਼ ਹੋ ਕੇ ਉੱਧਰ ਚੱਲ ਜਾਂਦੇ ਤੇ ਫਿਰ ਉੱਥੋਂ ਫਸ ਕੇ ਆ ਜਾਂਦੇ। ਬਟ ਆਪਾਂ ਉਹਨਾਂ ਨੂੰ ਪਹਿਲੀ ਗਾਈਡ ਕਰਦੇ ਕਿ ਜੇ ਕੰਮ ਹੋ ਸਕਦਾ, ਆਪਾਂ ਤਾਂ ਹੀ ਅੱਗੇ ਪ੍ਰੋਸੈਸ ਕਰਵਾਉਂਦੇ।
ਹੁਣ ਸਟਾਰਟਿੰਗ ਕੀਤੀ ਹੈ IELTS ਦੀ, ਤੁਸੀਂ ਕਲਾਸਿਸ ਲਗਾਉਂਦੇ ਹੋ, ਕੋਈ ਸਟਾਰਟਿੰਗ ਦੇ ਵਿੱਚ ਆਫਰ ਵਗੈਰਾ ਵੀ
ਬਿਲਕੁਲ ਸਰ, ਆਪਾਂ ਦੇਵਾਂਗੇ 50% ਆਫ IELTES PTE ਤੇ। ਜਿਹੜੀ ਫੀਸ ਹੋਊਗੀ ਸਾਡੀ, ਉਹਦੀ 50% ਫਸਟ 25 ਸਟੂਡੈਂਟਸ ਦੀ ਸਿਰਫ, ਤੇ ਉਸ ਤੋਂ ਬਾਅਦ ਜਿਹੜਾ ਡਿਸਕਾਊਂਟ ਹੈ ਉਹ ਘੱਟ ਜਾਊਗਾ। ਤੇ ਅਗਰ ਕੋਈ ਸਟੂਡੈਂਟ una ਦੇ ਆਸ-ਪਾਸ ਜਾਂ ਹਿਮਾਚਲ ਦੇ ਆਸ-ਪਾਸ ਕੋਈ ਸਾਡੇ ਕੋਲ IELTES PTE ਕਰਨਾ ਚਾਹੁੰਦਾ ਹੈ ਜਾਂ ਸਪੋਕਨ ਇੰਗਲਿਸ਼ ਕਰਨਾ ਚਾਹੁੰਦਾ ਹੈ, ਉਹਨੂੰ ਫਸਟ ਇਨੌਗਰਲ ਡਿਸਕਾਊਂਟ ਜਿਹੜਾ 25 ਸਟੂਡੈਂਟਸ ਨੂੰ 50% ਦਾ ਮਿਲੇਗਾ।